ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਗੋਲੀ ਚਲਾਈ ਗਈ। ਆਹ ਗੋਲੀ ਕਿਉਂ ਚਲਾਈ ਤੇ ਕਿਸ ਵਿਅਕਤੀ ਨੇ ਚਲਾਈ, ਉਸ ਬਾਰੇ ਵੀ ਜਿਹੜੀ ਗੱਲਬਾਤ ਕਰਾਂਗੇ। ਦੋਸਤੋ, ਸੁਖਬੀਰ ਬਾਦਲ ਜਦੋਂ ਆਪਣੀ ਡਿਊਟੀ ਨਿਭਾ ਰਿਹਾ ਹੁੰਦਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਸੁਖਬੀਰ ਬਾਦਲ ਦੇ ਉੱਪਰ ਪੰਜ ਦੋਸ਼ ਲਗਾਏ ਗਏ ਸੀਗੇ ਤੇ ਉਦੋਂ ਬਾਅਦ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਗਈ। ਪੈਰ ਦੇ ਉੱਪਰ ਸੱਟ ਲੱਗਣ ਦੇ ਕਾਰਨ ਸੁਖਬੀਰ ਬਾਦਲ ਨੂੰ ਬੈਠ ਕੇ ਜਿਹੜੀ ਸਜ਼ਾ ਸੁਣਾਈ ਗਈ। ਸੁਖਬੀਰ ਬਾਦਲ ਨੇ ਜਿਹੜੀ ਨਿਹੰਗ ਸਿੰਘਾਂ ਵਾਲੀ ਵਰਦੀ ਪਾ ਕੇ ਇੱਕ ਕੁਰਸੀ ਤੇ ਬੈਠੇ ਨੇ ਤੇ ਗਲ ਦੇ ਵਿੱਚ ਜਿਹੜੀ ਇੱਕ ਤਖਤੀ ਹੈ ਉਹ ਲਟਕਾਈ ਗਈ ਆ, ਤੇ ਉਦੋਂ ਬਾਅਦ ਇੱਕ ਵਿਅਕਤੀ ਜਿਹੜਾ ਆਉਂਦਾ ਤੇ ਸੁਖਬੀਰ ਬਾਦਲ ਤੇ ਗੋਲੀ ਚਲਾ ਦਿੰਦਾ। ਗੋਲੀ ਸੁਖਬੀਰ ਬਾਦਲ ਦੇ ਲੱਗ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਇੱਕ ਸਿੰਘ ਹੁੰਦਾ ਉਹ ਗੋਲੀ ਵਾਲੇ ਬੰਦੇ ਨੂੰ ਫੜ ਕੇ ਤੇ ਗੋਲੀ ਦਾ ਮੂੰਹ ਹੈ ਜਿਹੜਾ, ਗੰਨ ਦਾ ਮੂੰਹ ਹੈ, ਉਹ ਉੱਪਰ ਵੱਲ ਕਰ ਦਿੰਦਾ, ਜਿਸ ਦੇ ਕਰਕੇ ਗੋਲੀ ਉਹ ਜਿਹੜੀ ਦਰਬਾਰ ਸਾਹਿਬ ਦੀ ਕੰਧ ਦੇ ਉੱਪਰ ਲੱਗਦੀ ਆ। ਤਾਂ ਦੋਸਤੋ, ਬਹੁਤ ਹੀ ਜ਼ਿਆਦਾ ਜਿਹੜੀ ਆਪਾਂ ਕਹਿ ਦਈਏ ਗੰਦੀ ਘਟਨਾ ਇੱਕ ਵਿਅਕਤੀ ਵੱਲੋਂ ਕੀਤੀ ਗਈ ਆ। ਕੁਝ ਲੋਕ ਕਹਿ ਰਹੇ ਨੇ ਕਿ ਇਹ ਸਾਰਾ ਸਿਆਸੀ ਕੰਮ ਜਿਹੜਾ ਆਪ ਹੀ ਕੀਤਾ, ਆਪ ਹੀ ਜਿਹੜਾ ਸੁਖਬੀਰ ਬਾਦਲ ਨੇ ਇੱਥੋਂ ਜਾਣ ਵਾਸਤੇ ਇਹ ਕੰਮ ਕਰਵਾਇਆ। ਪਰ ਦੋਸਤੋ, ਇਹ ਗੋਲੀ ਸੱਚਮੁੱਚ ਚੱਲੀ ਆ। ਜੇ ਉਹ ਗੋਲੀ ਸੁਖਬੀਰ ਬਾਦਲ ਨੂੰ ਲੱਗ ਜਾਂਦੀ ਤਾਂ ਹੋ ਸਕਦਾ ਸੁਖਬੀਰ ਬਾਦਲ ਦੀ ਜਿਹੜੀ ਜਾਨ ਵੀ ਜਾ ਸਕਦੀ ਸੀ। ਸੁਖਬੀਰ ਬਾਦਲ ਇਸ ਟਾਈਮ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹੈ। ਸੁਖਬੀਰ ਬਾਦਲ ਨੂੰ ਤੇ ਬਾਕੀ ਸਿੰਘਾਂ ਨੂੰ ਜਿਹੜੇ ਆ ਸਜ਼ਾ ਸੁਣਾਈ ਗਈ ਹੈ, ਜਿਵੇਂ ਮਜੀਠੀਆ ਹੋ ਗਿਆ, ਬਾਕੀ ਲੀਡਰਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਆ, ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸੇਵਾ ਨਿਭਾ ਰਹੇ ਨੇ। ਇੱਕ ਬੰਦੇ ਵੱਲੋਂ ਜਿਹੜੀ ਗੋਲੀ ਚਲਾ ਦਿੱਤੀ ਗਈ। ਗੋਲੀ ਚੱਲਣ ਤੋਂ ਬਾਅਦ ਜਿਹੜਾ ਮਾਹੌਲ ਕਾਫੀ ਗਰਮ ਹੋ ਗਿਆ ਤੇ ਕਾਫੀ ਲੋਕ ਜਿਹੜੇ ਉੱਥੇ ਆ ਡਰ ਗਏ। ਉਦੋਂ ਬਾਅਦ ਸੁਖਬੀਰ ਬਾਦਲ ਉਸੇ ਤਰ੍ਹਾਂ ਜਿਹੜਾ ਕੁਰਸੀ ਤੇ ਬੈਠੇ ਰਹੇ। ਇਸ ਤਰ੍ਹਾਂ ਬੈਠਣ ਦੇ ਨਾਲ ਬਾਕੀ ਲੋਕਾਂ ਵੱਲੋਂ ਜਿਹੜੇ ਕਾਫੀ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਸੁਖਬੀਰ ਬਾਦਲ ਨੂੰ ਜਿਹੜਾ ਡਰ ਹੀ ਨਹੀਂ ਲੱਗਿਆ, ਹੋ ਸਕਦਾ ਉਸਨੇ ਇਹ ਕੰਮ ਆਪ ਹੀ ਕਰਵਾਇਆ ਹੋਵੇ। ਪਰ ਦੋਸਤੋ, ਅਸਲ ਵਿੱਚ ਗੋਲੀ ਜੇ ਵੱਜ ਜਾਂਦੀ ਤਾਂ ਸੁਖਬੀਰ ਬਾਦਲ ਦੀ ਜਾਨ ਜਾ ਸਕਦੀ ਸੀ।